ਆ ਵੀਡੀਓ ਬਣਾ ਰਹੇ ਆ, ਸਾਰੇ ਬੰਦੇ ਤੈਨੂੰ ਇਸ ਗੱਲ ਦੀ ਬੇਨਤੀ ਕਰਨ ਆਏ ਆ ਵੀ ਦਾਰੂ ਵੇਚਣੀ ਬੰਦ ਕਰ ਦੇ। ਪੰਜੇ ਕੀ ਦੇ ਵਿੱਚ ਤੇਰੀ ਦਾਰੂ ਦੇ ਨਾਲ ਜਿਹੜੀ ਕੱਚੀ ਲਿਆ ਕੇ ਟੀਕਿਆਂ ਵਾਲੀ ਮਾਲਮ ਤੋਂ ਲਿਆਉਣਾ, ਕਿੱਥੋਂ ਲਿਆਉਣਾ ਹੈ? ਉਹਦੇ ਨਾਲ ਮੋਟਾ ਮੋਟਾ ਮੈਂ ਸੱਤ ਅੱਠ ਬੰਦੇ ਮਰ ਗਏ ਨੇ। ਉਹ ਬੇਲਦਾਰ ਦਾ ਮੁੰਡਾ ਮਰਨ ਵਾਲਾ ਹੈ। ਮੱਡੂ ਤੂੰ ਮਾਰ ਦਿੱਤਾ, ਵੀਰੂ ਤੂੰ ਮਾਰ ਦਿੱਤਾ, ਹੋਰ ਕਿਹੜੇ ਕਿਹੜੇ ਮਰੇ ਨੇ ਵੀ?
ਬੜੇ ਮਰ ਗਏ ਨੇ।
ਹੈਂ?
ਤੂੰ ਕੰਮ ਕੋਈ ਕਰ ਲੈ, ਅਸੀਂ ਤੇਰੀ
ਕੋਈ ਕਰ ਲੈ, ਤੇਰੀ ਮਦਦ ਕਰਾਂਗੇ।
ਕੋਈ ਕੰਮ ਕਰ ਲੈ,
ਦਾਰੂ ਨਹੀਂ ਅਸੀਂ ਵੇਚਣ ਦੇਣੀ, ਅਸੀਂ ਇੱਥੇ ਬਹਿ ਜਾਣੇ ਬਾਹਰ। ਹਾਂ। ਆ ਸਾਰੇ ਬੰਦੇ ਵਿੱਚ ਲੈ ਲੈ ਯਾਰ।
ਹਾਂ। ਤੂੰ ਕੋਈ ਕੰਮ, ਇੱਥੇ ਦੁਕਾਨ ਖੋਲ ਕਿਸੇ ਅਸੀਂ ਸਾਰੇ ਤੇਰੇ ਨਾਲ ਜੁੜਾਂਗੇ।
ਸਾਰੇ ਬੰਦੇ ਤੈਨੂੰ ਰੋਕਣ ਆਏ ਆ। ਸਾਰੇ ਜੁੜਾਂਗੇ। ਸੁਨੇਹਾ ਤੈਨੂੰ ਬੜੀ ਵਾਰੀ ਦੇ ਦਿੱਤਾ, ਬੜੀ ਵਾਰੀ ਤੈਨੂੰ ਬੇਨਤੀ ਕਰ ਲਈ। ਹੁਣ ਤੈਨੂੰ ਅਸੀਂ ਰੋਕਣ ਆਏ ਆ ਵੀ ਹੁਣ ਪਿੰਡ ਦੇ ਬੰਦਿਆਂ ਨੂੰ ਮਾਰਨਾ ਬੰਦ ਕਰ ਦੇ। ਕਾਰੋਬਾਰ ਹੋਰ ਕਰ ਲੈ, ਸਾਰੀ ਦੁਨੀਆ ਕਰ ਰਹੀ ਹੈ। ਤੇਰੇ ਗੁਆਂਢ ਇਹ ਵੀ ਕਰਦੇ ਸੀ, ਛੱਡ ਗਏ, ਉਹ ਵੀ ਤਾਂ ਹੁਣ ਮੁੰਡਾ ਰੋਟੀ ਖਾਂਦਾ ਹੀ ਏ।
ਨਾਲੇ ਇਹ ਨਹੀਂ ਇਹਦੇ ਨਾਲ ਕੋਈ ਵਧਿਆ ਤਾਂ ਅੱਜ ਤੱਕ ਦੱਸ ਦੇ ਵੀ ਤੂੰ
ਕੁਛ ਮਹਿਲ ਪਾਇਆ ਈ, ਕੁਛ ਵਿਖਾ, ਐਡੀ ਕੋਈ ਵੱਡੀ ਕੋਈ ਤੂੰ ਤਰੱਕੀ ਕਰ ਲਈ ਕੁਛ ਦੇਸੀ ਦਾਰੂ ਵੇਚ ਵੇਚ ਕੇ।
ਨਾ, ਨਾ।
ਹੈਂ? ਹਾਂ, ਫਿਰ ਬੰਦ ਕਰ ਦੇ ਇਹਨੂੰ।
ਇਹਨੂੰ ਬੰਦ ਕਰ ਤੂੰ, ਕੰਮ ਕੋਈ ਕਰ ਬਾਬਾ।
ਤੂੰ ਕੋਈ ਕੰਮ ਕਰ, ਅਸੀਂ ਤੇਰੀ ਮਦਦ ਕਰਾਂਗੇ। ਕੋਈ ਕੰਮ ਕਰ, ਸਾਰੀ ਦੁਨੀਆ ਸ਼ਰਾਬ, ਕੱਚੀ ਗੰਦੀ ਸ਼ਰਾਬ ਲਿਆ ਕੇ ਵੇਚ ਕੇ ਥੋੜ੍ਹੀ ਰੋਟੀ ਖਾ ਰਹੀ ਹੈ।
ਹਾਂ।
ਤੂੰ ਹੁਣ ਭਰੋਸਾ ਦੇ ਰਿਹਾ ਸਾਨੂੰ ਵੀ ਬੰਦ ਕਰ ਦੇਂਗਾ ਕਿ ਨਹੀਂ?
ਹਾਂ, ਜਿਹੜੀ ਹੁਣ ਪਈ ਹੈ ਤਾਂ ਵੇਚ ਲਈ।
ਹੈਂ?
ਵੇਚ ਲੈ।
ਥੋੜ੍ਹੀ ਜਿਹੀ ਜਿਹੜੀ ਪਈ ਉਹ
ਵੇਚ ਲੈ ਤੂੰ, ਇਹ ਦੋ ਦਿਨ ਲਾ ਲਾ।
ਜਿਹੜੀ ਪਈ ਵਾਲੀ ਵੇਚ ਲਈ ਵੀ ਉਹ ਬੰਦੇ ਹੋਰ ਮਾਰਨੇ ਨੇ ਉਹਨਾਂ।
ਓ ਯਾਰ, ਦੋ ਦਿਨਾਂ ਨੂੰ ਜਿਹੜੀ ਪਈ ਖਤਮ ਕਰੇ ਤੇ ਇਸ ਤੋਂ ਬਾਅਦ ਬੰਦ ਕਰੇ ਬਸ। ਇਹ ਲਾਸਟ ਤੇਰੇ ਕਿੰਨੇ ਦਿਨ? ਅੱਜ ਕੱਲ।
ਹੈਂ? ਨਹੀਂ, ਆਪਾਂ ਪਿੰਡ 'ਚ ਦਾਰੂ ਨਹੀਂ, ਗੰਦੀ ਦਾਰੂ ਨਹੀਂ ਵੇਚਣ ਦੇਣੀ।
ਜਿੰਨੇ ਦੀ ਪਈ ਇਹਨੂੰ ਪੈਸੇ ਦੇ।
ਟੀਕਿਆਂ ਵਾਲੀ ਦਾਰੂ ਪਈ ਹੈ। ਤੂੰ ਦਾਰੂ ਲਿਆ ਸੀ ਪਲਟ ਦੇਣੇ, ਜਿਹੜੇ ਪੈਸੇ ਲੈਣੇ ਤੂੰ ਲੈ ਲੈ ਸਾਡੇ ਤੋਂ।
ਕਿੰਨੇ ਪੈਸੇ ਬਣਦੇ?
ਜਿਹੜੇ ਪੈਸੇ ਬਣਦੇ ਨੇ ਮੈਂ ਦਿੰਨਾ ਯਾਰ, ਅਸੀਂ ਦਾਰੂ ਉੱਥੇ ਲੋਟ ਸਿਮ ਵਾਲੀ ਤੇਰੇ ਕੋਲੇ ਮਗਰੇ ਡੋਲ ਦਿੰਦੇ, ਲਿਆ।
ਪੈਸੇ ਜਿੰਨੇ ਬਣਦੇ
ਜਿਹੜੇ ਤੇਰੇ ਪੈਸੇ ਨੇ ਤੂੰ ਲਾਏ ਨੇ ਨਾ, ਖਰਚਾ ਤੇਰਾ ਆਇਆ, ਉਹ ਲੈ ਲੈ। ਬੰਦ ਕਰ ਦੇ।
ਉਹਨੇ ਦੇ ਦਿੰਨੇ ਆ।
ਆਪਾਂ ਹੁਣ ਇਹ ਭਾਈ ਬੰਦੀ 'ਚ ਗੱਲ ਹੋ ਗਈ, ਹੁਣ ਇਹ ਤੋਂ ਬਾਅਦ ਆਪਾਂ ਭਾਈ ਬੰਦੀ 'ਚ ਨਹੀਂ ਗੱਲ ਕਰਦੇ। ਹਾਂ, ਸਾਨੂੰ ਬੇਸ਼ੱਕ ਤੇਰੇ ਬੂਹੇ ਅੱਗੇ ਨਾਕਾ ਨਾ ਲਾਣਾ ਪਏਗਾ। ਹਾਂ, ਇਹ ਬੇਨਤੀ ਹੈਗੀ ਉਹਦੇ।
ਠੀਕ ਹੈ।
ਠੀਕ ਹੈ।
ਤੂੰ ਜਿਹੜੀ ਪਈ ਉਹਨੇ ਲੈ।
ਸਾਰੀ ਪੰਚਾਇਤ ਹੁਣ ਤੈਨੂੰ ਇਹ ਮਿੰਨਤ ਕਰਨ ਆਏ ਆ ਅਸੀਂ।
ਚਾਹ ਬਣਾਈਏ।
ਨਾ, ਚਾਹ ਪੀ ਲਈ।
ਬਸ ਠੀਕ ਹੈ।
ਮਿਹਰਬਾਨੀ।
ਪਲਟ ਦਈਏ, ਪੈਸੇ ਲੈ ਲਾਂਗੇ।
ਹਾਂ।
ਅਜੇ ਹੱਥੇ ਕੋਟਾ ਪਈ ਨੇ, ਦੂਰ ਬੜੀ।
ਜਿਹੜੀ ਪਈ ਉਹ ਪਲਟ ਦੇਣੀ, ਜਿੰਨੀ ਕੁ ਪਈ ਹੈ।
ਇੱਥੇ ਘਰੇ ਕੋਈ ਨਹੀਂ ਪਈ।
ਚੱਲ ਹੁਣ ਸ਼ਾਮ ਨੂੰ ਵੇਚੀਂ ਨਾ ਫਿਰ।
ਉਹ ਤਾਂ ਮਾੜੀ ਮੋਟੀ ਹੁਣ ਜਿਹੜੀ ਪਈ ਉਹ ਤਾਂ ਵੇਚ ਲਈ।
ਕਿੰਨੀ ਕੁ ਪਈ ਹੈ?
ਕਿਹੜੇ ਹੁਣ ਅੱਜ ਤੱਕ ਮੇਰੀ ਦਾਰੂ ਨਾਲ ਬੰਦਾ ਕੋਈ ਵੀ ਨਹੀਂ ਮਰਿਆ।
ਪਈ ਕਿੰਨੇ? ਚਾਰ
ਉਹ ਸਾਰੇ ਤੇਰੇ ਨਾਲ ਹੀ ਮਰੇ ਨੇ, ਮੱਟੂ ਰੀ, ਉਹ ਗੌਤਮ, ਗੌਤਮ ਵਾਲੀ ਸਾਰੇ ਮਰਨ ਫਿਰਦੇ ਨੇ, ਵੀਰੂ ਵਾਲੀ ਕਿੰਨੇ ਮਰ ਗਏ ਯਾਰ। ਗੰਦੀ ਦਾਰੂ ਪੀ ਪੀ ਕੇ। ਉੱਚੀ ਗੱਲ ਕਰੋ ਯਾਰ, ਕਿਹੜੀ ਗੱਲ ਕਰਨ ਵਾਲੀ ਹੈ?
ਮੁੱਲ ਡੋਲਣ ਦੀ ਫਾਇਦਾ।
ਹਾਂ, ਲਿਆਓ ਡੋਲ ਦਈਏ।
ਜਿਹੜੀ ਪਈ ਉਹ ਤਾਂ
ਲੈ ਅਸੀਂ ਪੈਸੇ ਦਿੰਦੇ ਆ, ਡੋਲ ਦੇ। ਕਿੰਨੀ ਪਈ ਹੈ?
ਜਿੰਨੀ ਕੁ ਪਈ ਓਨੀ ਕੁ ਡੋਲ ਦਿੰਦੇ ਆ।
ਅਧੀਆ ਕਿੱਥੇ ਪਈ? ਅਧੀਆ ਤਾਂ ਤੂੰ ਇਹਨੂੰ ਹੀ ਪਾ ਤਾ ਹੁਣੇ। ਉਰੇ ਆ ਇੱਧਰ।
ਨਹੀਂ, ਇਹਨੇ ਕੋਈ ਲਾਈ ਯਾਰ। ਚਾਹ ਚਾਹ।
ਦੁਨੀਆ ਭੈਣ ਚੋਦ।
ਦੁਨੀਆ ਖਾਨ ਦਾ ਇਹ ਹੈਗਾ, ਦੁਨੀਆ ਦੁਕਾਨ ਹੈ।
ਉਹ ਨਹੀਂ ਨਾ। ਚਾਹ ਬਣੀ, ਚਾਹ। ਹਾਂਜੀ।